ਅਸੀਂ ਪੂਰੀ ਵਿਰੋਧੀ ਧਿਰਾਂ ਨੂੰ ਕਿਹਾ ਵੀ ਉਹ ਪਾਰਲੀਮੈਂਟ 'ਚ ਆਪਣੀ ਲੜਾਈ ਲੜਨ, ਉਹਨਾਂ ਦੇ ਲੀਡਰਾਂ ਨੂੰ ਮਿਲੇ ਆ ਤੁਹਾਡੇ ਸਾਹਮਣੇ। ਬਾਕੀ ਅਗਲੇ ਪ੍ਰੋਗਰਾਮਾਂ ਦਾ ਅਸੀਂ ਐਲਾਨ ਕਰਤਾ ਹੈ। ਔਰ ਇਹ ਤੋਂ ਅਗਾਂਹ 15 ਅਗਸਤ ਨੂੰ ਟਰੈਕਟਰ ਮਾਰਚ ਹੋਊਗਾ। ਨਵੇਂ ਜਿਹੜੇ ਕ੍ਰਿਮੀਨਲ ਕਾਨੂੰਨ ਲਿਆਉਂਦੇ ਆ, ਉਹਨਾਂ ਦੀਆਂ ਕਾਪੀਆਂ ਸਾੜਾਂਗੇ। ਔਰ ਇਹ ਤੋਂ ਅਗਾਂਹ 31 ਅਗਸਤ ਨੂੰ ਬਾਰਡਰਾਂ 'ਤੇ ਵੱਡੇ ਇਕੱਠ ਕੀਤੇ ਜਾਣਗੇ। ਔਰ ਇੱਕ ਰੈਲੀ ਹੋਊਗੀ ਇਹ 1 ਸਤੰਬਰ ਨੂੰ ਯੂਪੀ ਵਿੱਚ, ਤਾਂ ਇੱਕ 15 ਤੇ 22 ਨੂੰ ਦੋ ਵੱਡੀਆਂ ਮਹਾ ਰੈਲੀਆਂ ਹਰਿਆਣੇ 'ਚ ਕਰੀਆਂ ਜਾਣਗੀਆਂ।
ਐਮਐਸਪੀ ਦੀ ਗਰੰਟੀ ਦੇ ਲਈ ਲੜਾਈ ਕਿਸਾਨ ਆਗੂਆਂ ਵੱਲੋਂ ਲਗਾਤਾਰ ਤੇਜ਼ ਹੋ ਗਈ ਹੈ। ਸਾਡੇ ਨਾਲ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਜੀ ਮੌਜੂਦ ਨੇ। ਸਰ, ਅੱਜ ਦਿੱਲੀ ਦੇ ਵਿੱਚ ਵੱਡੀ ਸਭਾ ਕੀਤੀ ਗਈ ਹੈ, ਕੀ ਰਣਨੀਤੀ ਤਿਆਰ ਕੀਤੀ ਕਿ ਐਮਐਸਪੀ ਦੀ ਗਰੰਟੀ ਜਿਹੜੀ ਸਰਕਾਰ ਤੋਂ ਲਈ ਜਾਵੇ?
ਅਸੀਂ ਪੂਰੀ ਵਿਰੋਧੀ ਧਿਰਾਂ ਨੂੰ ਕਿਹਾ ਵੀ ਉਹ ਪਾਰਲੀਮੈਂਟ 'ਚ ਆਪਣੀ ਲੜਾਈ ਲੜਨ, ਉਹਨਾਂ ਦੇ ਲੀਡਰਾਂ ਨੂੰ ਮਿਲੇ ਆ ਤੁਹਾਡੇ ਸਾਹਮਣੇ। ਬਾਕੀ ਅਗਲੇ ਪ੍ਰੋਗਰਾਮਾਂ ਦਾ ਅਸੀਂ ਐਲਾਨ ਕਰਤਾ ਹੈ। 1 ਅਗਸਤ ਨੂੰ ਅਸੀਂ ਪੂਰੇ ਦੇਸ਼ ਭਰ 'ਚ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਨਾਲ ਲੌਂਗ ਮਾਰਚ ਕਰਾਂਗੇ। ਔਰ ਇਹ ਤੋਂ ਅਗਾਂਹ 15 ਅਗਸਤ ਨੂੰ ਟਰੈਕਟਰ ਮਾਰਚ ਹੋਊਗਾ। ਨਵੇਂ ਜਿਹੜੇ ਕ੍ਰਿਮੀਨਲ ਕਾਨੂੰਨ ਲਿਆਉਂਦੇ ਆ, ਉਹਨਾਂ ਦੀਆਂ ਕਾਪੀਆਂ ਸਾੜਾਂਗੇ। ਔਰ ਇਹ ਤੋਂ ਅਗਾਂਹ 31 ਅਗਸਤ ਨੂੰ ਬਾਰਡਰਾਂ 'ਤੇ ਵੱਡੇ ਇਕੱਠ ਕੀਤੇ ਜਾਣਗੇ। ਔਰ ਇੱਕ ਰੈਲੀ ਹੋਊਗੀ ਇਹ 1 ਸਤੰਬਰ ਨੂੰ ਯੂਪੀ ਵਿੱਚ, ਤਾਂ ਇੱਕ 15 ਤੇ 22 ਨੂੰ ਦੋ ਵੱਡੀਆਂ ਮਹਾ ਰੈਲੀਆਂ ਹਰਿਆਣੇ 'ਚ ਕਰੀਆਂ ਜਾਣਗੀਆਂ।
ਤੇ ਜਿਸ ਤਰੀਕੇ ਨਾਲ ਤੁਸੀਂ ਹੁਣ ਫਿਰ ਇੱਕ ਵਾਰ ਟਰੈਕਟਰ ਰੈਲੀ ਦੀ ਗੱਲ ਕੀਤੀ ਹੈ, ਉਹ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ? ਪੰਜਾਬ ਦੇ ਵਿੱਚ ਹੋਏਗੀ, ਹਰਿਆਣਾ, ਦੇਸ਼ ਭਰ ਦੇ ਵਿੱਚ, ਦਿੱਲੀ ਦੇ ਵਿੱਚ ਵੀ ਹੋਊਗੀ ਟਰੈਕਟਰ ਮਾਰਚ ਜਿਹੜਾ?
ਨਾ, ਪੂਰੇ ਦੇਸ਼, ਪੂਰੇ ਦੇਸ਼, ਪੂਰੇ ਦੇਸ਼। ਆ ਦੇਖੋ, ਜੇ ਸਾਡੇ ਬੰਦੇ ਹੋਣਗੇ ਫਿਰ ਕਰਾਂਗੇ, ਗੱਡੀ ਲਿਆਉਣੀ ਪੈਣੀ।
ਤੇ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਪਹਿਲਾਂ ਵੀ ਜਿਹੜਾ ਹੈ ਕਾਫੀ ਨੁਕਸਾਨ ਜਿਹੜਾ ਝੱਲਣਾ ਪਿਆ ਸੀਗਾ ਸਰਕਾਰੀ ਅਫਸਰਾਂ ਕਰਕੇ ਵੀ ਟਰੈਕਟਰ ਮਾਰਚ ਦੇ ਵਿੱਚ ਜਿਸ ਤਰੀਕੇ ਨਾਲ, ਤੇ ਹੁਣ ਕੋਈ ਸਾਵਧਾਨੀਆਂ ਵਰਤੀਆਂ ਜਾਣਗੀਆਂ?
ਨਹੀਂ, ਦੇਖੋ, ਆਪਣਾ ਟਰੈਕਟਰ ਮਾਰਚ ਪੀਸਫੁਲੀ ਹੋਊਗਾ, ਕੋਈ ਕਿਸੇ ਨਾਲ ਟਕਰਾਵਾਂ ਥੋੜ੍ਹਾ ਟਰੈਕਟਰ ਮਾਰਚ ਹੋਣਾ।
ਅੱਜ ਕੁਝ ਐਮਪੀਜ਼ ਵੀ ਆਏ ਸੀਗੇ ਵਿਰੋਧੀ ਧਿਰ ਦੇ 15-16, ਉਹਨਾਂ ਨਾਲ ਕਿਸ ਤਰੀਕੇ ਦੀ ਰਣਨੀਤੀ ਤੈਅ ਹੋਈ ਹੈ ਕਿ
ਹਾਂ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਹੋਰਨਾਂ ਮੰਗਾਂ ਤੇ ਉਹਨਾਂ ਨੂੰ ਜੋ ਕੁਝ ਫੀਡਬੈਕ ਚਾਹੀਦੀ ਸੀ ਉਹ ਦੇਤੀ, ਕੁਝ ਗੱਲਾਂ ਸਮਝਣਾ ਚਾਹੁੰਦੇ ਸੀ ਉਹਨਾਂ ਨੂੰ ਸਮਝਾ ਦਿੱਤਾ ਹੈਗਾ।
ਤੇ ਉਹ ਕਿਸ ਤਰੀਕੇ ਨਾਲ ਆਵਾਜ਼ ਉਠਾਉਣਗੇ, ਜਿਸ ਤਰੀਕੇ ਇੱਕ ਪਾਸੇ ਇੰਡੀਆ ਬਲੋਕ ਹੈ ਤੇ ਦੂਸਰੇ ਹੋਰ ਵੀ ਪਾਰਟੀਆਂ ਨੇ?
ਹਾਂ, ਉਹ ਪੂਰਾ ਇੰਡੀਆ ਬਲਾਕ ਰਲ ਕੇ ਆਵਾਜ਼ ਉਠਾਊਗਾ ਤੇ ਅਸੀਂ ਐਨਡੀਏ ਦੇ ਇੱਕ ਦੂਜੇ ਘਟਕਾਂ ਨੂੰ ਮਿਲਾਂਗੇ।
ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤੇ ਲਖੀਮਪੁਰ ਖੀਰੀ ਦੇ ਵਿੱਚ ਜੋ ਦੋਸ਼ੀ ਸੀਗੇ ਟਹਿਣੀ ਜੀ ਨੂੰ ਜਿਹੜਾ ਹੈ ਉਹ ਜ਼ਮਾਨਤ ਦੇ ਦਿੱਤੀ ਗਈ ਹੈ, ਇਸ ਤਰੀਕੇ ਦੇ ਫੈਸਲੇ ਨਾਲ ਕੀ ਲੱਗਦਾ?
ਹਾਂ, ਵੇਖੋ, ਉਹ ਫੈਸਲਾ ਗਲਤ ਹੋਇਆ ਵਾ। ਦੇਖੋ, ਇਹੋ ਜਿਹੇ ਕ੍ਰਿਮੀਨਲ ਬੰਦੇ ਨੂੰ ਜ਼ਮਾਨਤ ਨਹੀਂ ਸੀ ਮਿਲਣੀ ਚਾਹੀਦੀ, ਤਾਂ ਅਸੀਂ ਉਹਦੇ ਇਨਸਾਫ ਲਈ ਲੜਾਈ ਕਰਾਂਗੇ।
ਤੇ ਜਿਸ ਤਰੀਕੇ ਨਾਲ ਅੱਜ ਤੁਸੀਂ ਸਭਾ ਕੀਤੀ ਹੈ, ਤੇ ਹੋਰ ਵੀ ਜੇ ਐਸਕੇਐਮ ਦੀ ਵੀ ਗੱਲ ਕੀਤੀ ਜਾਵੇ ਤਾਂ ਉਹਨਾਂ ਲੀਡਰਾਂ ਨਾਲ ਹੁਣ ਲੱਗਦਾ ਨਹੀਂ ਲੜਾਈ ਤੇਜ਼ ਕਰਨ ਦੇ ਲਈ ਸਾਰੇ ਆਗੂਆਂ ਨੂੰ ਜਿਹੜਾ ਇਕੱਠੇ ਹੋ ਜਾਣਾ ਚਾਹੀਦਾ ਪਾਰਟੀਆਂ ਨੂੰ?
ਹਾਂ, ਬਿਲਕੁਲ, ਸਾਡਾ ਸਾਰਿਆਂ ਨੂੰ ਸੱਦਾ ਵੀ ਸਾਰੇ ਇਕੱਠੇ ਹੋ ਕੇ ਲੜਨਾ ਚਾਹੀਦਾ।
ਸੋ ਇਹ ਸਨ ਸਰਵਨ ਸਿੰਘ ਪੰਧੇਰ ਜੀ, ਕਿਸਾਨ ਆਗੂ, ਜਿਹੜੇ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸਨ। ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਆਉਣ ਵਾਲੀ 15 ਅਗਸਤ ਨੂੰ ਟਰੈਕਟਰ ਮਾਰਚ ਵੀ ਕੀਤਾ ਜਾਏਗਾ ਦੇਸ਼ ਭਰ ਦੇ ਵਿੱਚ, ਔਰ ਦੂਸਰੇ ਪਾਸੇ ਜਨ ਸਭਾਵਾਂ ਵੀ ਜਿਹੜੀਆਂ ਵੱਖ-ਵੱਖ ਦੇਸ਼ ਭਰ ਦੀ ਸਟੇਟਾਂ ਦੇ ਵਿੱਚ ਲਗਾਈਆਂ ਜਾਣਗੀਆਂ। ਔਰ ਅੱਜ ਦਿੱਲੀ ਦੇ ਕੰਸਟੀਟਿਊਸ਼ਨ ਕਲੱਬ ਦੇ ਵਿੱਚ ਇਹਨਾਂ ਵੱਲੋਂ ਸਭਾ ਕੀਤੀ ਗਈ ਸੀਗੀ, ਸੰਮੇਲਨ ਕੀਤਾ ਗਿਆ ਸੀਗਾ ਕਿਸਾਨਾਂ ਦਾ ਤੇ ਉਸ ਤੋਂ ਬਾਅਦ ਇੱਥੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਜਿਹੜਾ ਬੁਲਾਇਆ ਗਿਆ ਸੀਗਾ, ਸਾਂਸਦਾਂ ਨੂੰ ਬੁਲਾਇਆ ਸੀਗਾ ਤੇ ਉਹਨਾਂ ਵੱਲੋਂ ਵੀ ਜਿਹੜੀ ਹੈ ਕਿਸਾਨਾਂ ਨੂੰ, ਆਗੂਆਂ ਨੂੰ ਗਰੰਟੀ ਦਿੱਤੀ ਗਈ ਹੈ ਕਿ ਇੰਡੀਆ ਬਲਾਕ, ਜਿਸ ਤਰੀਕੇ ਨਾਲ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਪੰਜਾਬ ਦੇ ਕਾਫੀ ਸਾਰੇ ਸਾਂਸਦ, ਜਿਵੇਂ ਮੈਂ ਗੱਲ ਕਰਾਂ ਕਿ ਰਾਜਾ ਵੜਿੰਗ ਜਿਹੜੇ ਨੇ ਉਹ ਇੱਥੇ ਪਹੁੰਚੇ ਸੀਗੇ, ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ ਸੀਗੇ ਔਰ ਨਾਲ ਹੀ ਨਾਲ ਗੱਲ ਕੀਤੀ ਜਾਵੇ ਡਾਕਟਰ ਅਮਰ ਸਿੰਘ ਚੌਧਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਸੀਗੇ ਤੇ ਹੋਰ ਸਾਂਸਦ ਜਿਹੜੇ ਆ ਉੱਤਰ ਪ੍ਰਦੇਸ਼ ਤੋਂ ਸਮਾਜਵਾਦੀ ਪਾਰਟੀ ਦੇ ਉਹ ਵੀ ਇੱਥੇ ਮੌਜੂਦ ਸੀਗੇ। ਨਾਲ ਹੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਇੱਥੇ ਪਹੁੰਚੇ ਸੀਗੇ, ਆਮ ਆਦਮੀ ਪਾਰਟੀ ਤੋਂ ਮਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ ਇੱਥੇ ਪਹੁੰਚੇ ਸੀਗੇ, ਰਾਜ ਸਭਾ ਸਾਂਸਦ ਜਿਹੜੇ ਨੇ ਵਿਕਰਮਜੀਤ ਸਿੰਘ ਸਾਹਨੀ ਉਹ ਇੱਥੇ ਪਹੁੰਚੇ ਸੀਗੇ। ਤਾਂ ਉਹਨਾਂ ਨੇ ਕਿਸਾਨਾਂ ਨੂੰ ਵਾਅਦਾ ਕੀਤਾ ਹੈ ਕਿ ਸਾਨੂੰ ਇੱਕ ਕਾਪੀ ਬਣਾ ਕੇ ਦਿੱਤੀ ਜਾਵੇ ਆਪਣੀ ਮੰਗਾਂ ਦੀ, ਐਮਐਸਪੀ ਤੋਂ ਇਲਾਵਾ ਜਿਹੜੀ ਹੋਰ ਮੰਗਾਂ ਨੇ ਕਿਸਾਨਾਂ ਦੇ, ਉਹਨਾਂ ਦੇ ਇੱਕ ਮੰਗ ਪੱਤਰ ਜਿਹੜਾ ਬਣਾ ਕੇ ਦਿੱਤਾ ਜਾਵੇ, ਜਿਸ ਤਰੀਕੇ ਨਾਲ ਅਸੀਂ ਸਰਕਾਰ ਨੂੰ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ ਬਹਿਸ ਕਰਨ ਲਈ ਮਜਬੂਰ ਕਰ ਸਕੀਏ ਤੇ ਜੇਕਰ ਕਿਸੇ ਲੀਡਰਾਂ ਨੂੰ ਵੀ ਮਿਲਣਾ ਪੈਂਦਾ ਔਰ ਨਾਲ ਹੀ ਬਹਿਸ ਨੂੰ ਲੈ ਕੇ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣ ਦੇ ਲਈ ਕਿਸਾਨਾਂ ਦੀ, ਉਸ ਨੂੰ ਲੈ ਕੇ ਵੀ ਇੱਕ ਡਰਾਫਟ ਜਿਹੜਾ ਤਿਆਰ ਕੀਤਾ ਜਾਣਾ ਚਾਹੀਦਾ। ਉਸ ਡਰਾਫਟ ਨੂੰ ਕਿਸਾਨਾਂ ਵੱਲੋਂ ਜੋ ਡਰਾਫਟ ਤਿਆਰ ਕੀਤਾ ਜਾਏਗਾ ਉਸ ਨੂੰ ਜਿਹੜਾ ਹੈ ਐਮਪੀਜ਼ ਵੱਲੋਂ ਜਿਹੜਾ ਹੈ, ਸਾਂਸਦਾਂ ਵੱਲੋਂ ਜਿਹੜਾ ਹੈ ਉਹ ਬਹਿਸ ਕਰਨ ਦੇ ਲਈ ਲੋਕ ਸਭਾ ਸਪੀਕਰ ਨੂੰ ਵੀ ਜਿਹੜਾ ਜਲਦੀ ਸੌਂਪਿਆ ਜਾਂਦਾ। ਹੁਣ ਦੇਖਣਾ ਹੋਏਗਾ ਕਿ ਜਿਸ ਤਰੀਕੇ ਨਾਲ ਸਰਕਾਰ ਦੇ ਨਾਲ ਲੜਾਈ ਜਿਹੜੀ ਹੈ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਤੇ ਹੋਰ ਚੀਜ਼ਾਂ ਨੂੰ ਲੈ ਕੇ ਤੇਜ਼ ਹੁੰਦੀ ਜਾ ਰਹੀ ਹੈ ਤੇ ਜਿਸ ਤਰੀਕੇ ਨਾਲ ਸਰਵਨ ਸਿੰਘ ਪੰਧੇਰ ਸਾਡੇ ਨਾਲ ਜੁੜੇ ਹੋਏ ਸੀਗੇ, ਉਹਨਾਂ ਨੇ ਟਹਿਣੀ ਜਿਹੜੇ ਨੇ ਜੋ ਦੋਸ਼ੀ ਨੇ ਲਖੀਮਪੁਰ ਖੀਰੀ ਦੇ, ਉਹਨਾਂ ਨੂੰ ਜਿਹੜਾ ਹੈ ਜ਼ਮਾਨਤ ਮਿਲਣ ਦੇ ਉੱਤੇ ਉਹ ਵੀ ਜਿਹੜੇ ਆ ਸਵਾਲ ਉਠਾਏ ਨੇ ਕਿ ਇਸ ਤਰੀਕੇ ਨਾਲ ਜਿਹੜੇ ਆ ਕਿਸਾਨਾਂ ਦੇ ਸਿੱਖੇ ਜਿਹੜੇ ਆ ਦਿਲ ਉਹ ਵਲੂੰਧਰੇ ਗਏ ਨੇ, ਕਿਉਂਕਿ ਗੱਡੀ ਦੇ ਨਾਲ ਦੜਨਾ ਕਿਸਾਨਾਂ ਨੂੰ ਜਿਹੜਾ ਉਹਨਾਂ ਦੀ ਮੌਤ ਵੀ ਹੋਈ ਹੈ ਤੇ ਇਹ ਸਭ ਦੇ ਵਿੱਚ ਜ਼ਮਾਨਤ ਮਿਲ ਜਾਣਾ ਕਿਤੇ ਨਾ ਕਿਤੇ ਬੜੀ ਨਮੋਸ਼ੀ ਦੀ ਗੱਲ ਹੈ। ਔਰ ਦੂਸਰੇ ਪਾਸੇ ਦੇਸ਼ ਭਰ ਦੇ ਵਿੱਚ ਇੱਕ ਵਾਰ ਫਿਰ ਤੋਂ ਸਾਨੂੰ ਟਰੈਕਟਰ ਮਾਰਚ ਜਿਹੜਾ ਦੇਖਣ ਨੂੰ ਮਿਲ ਸਕਦਾ ਔਰ ਥਾਂ ਥਾਂ ਤੇ ਜਿਹੜਾ ਵੱਖ-ਵੱਖ ਰਾਜਾਂ ਦੇ ਵਿੱਚ ਜਨ ਸਭਾਵਾਂ ਕੀਤੀਆਂ ਜਾਣਗੀਆਂ ਤੇ ਸਰਕਾਰ ਦੇ ਖਿਲਾਫ ਲੜਾਈ ਜਿਹੜੀ ਐਮਐਸਪੀ ਨੂੰ ਲੈ ਕੇ ਉਹ ਹੋਰ ਕੀਤੀ ਜਾਵੇਗੀ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ ਅਨਮਿਊਟ, ਦਿੱਲੀ।